ਬਾਹਰੋਂ ਲੱਗਣਾ, ਬਾਹਰੋਂ ਬਾਹਰੋਂ ਲੱਗੇਗਾ ਸਾਨੂੰ। ਆਓ ਗੁਰਮੁਖ ਪਿਆਰਿਓ, ਜੋ ਹਰ ਰੋਜ਼ ਨਿਤ ਅੰਮ੍ਰਿਤ ਵੇਲੇ ਚੱਲ ਰਹੀ ਲੜੀਵਾਰ ਵਿਚਾਰ, ਦੁੱਖਾਂ ਦੇ ਨਾਸ਼ਕ, ਸੁੱਖਾਂ ਦੇ ਪ੍ਰਕਾਸ਼ਕ, ਸਰਬ ਸੁੱਖਾਂ ਦੇ ਦਾਤੇ, ਹਲਤ ਪਲਤ ਦੇ ਰਾਖੇ, ਮਾਨਵਤਾ ਦੇ ਸਰਬ ਸਾਂਝੇ ਗੁਰੂ ਰਹਿਬਰ, ਸ਼ਬਦ ਗੁਰੂ ਅਵਤਾਰ ਗੁਰਗੱਦੀ ਤੇ ਬਿਰਾਜਮਾਨ ਬਾਣੀ ਬੋਹਿਥ ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਹਜ਼ੂਰੀ ਅੰਦਰ ਸਜ ਬੈਠੇ ਗੁਰੂ ਖਾਲਸਾ ਸਤ ਸੰਗਤ ਜੀਓ, ਆਓ ਜੋ ਚਿਰਾਂ ਤੋਂ ਆਪਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਖੰਡਾਂ ਬ੍ਰਹਮੰਡਾਂ ਦੇ ਮਾਲਕ ਸਦਾ ਸਹਾਈ ਦਾਤਾਰ ਪਾਤਸ਼ਾਹ ਦੇ ਪਾਵਨ ਜੀਵਨ ਦੀਆਂ ਜੋ ਕਥਾ ਕਹਾਣੀਆਂ ਅੰਮ੍ਰਿਤ ਵਿਚਾਰ ਕਰਦੇ ਸੁਣਦੇ ਆ ਰਹੇ ਹਾਂ। ਆਓ ਅੱਜ ਵੀ ਇਸੇ ਅੰਮ੍ਰਿਤ ਕਥਾ ਵਿੱਚੋਂ ਆਪਾਂ ਕੁਝ ਕੁ ਰੱਬੀ ਗੁਣਾਂ ਨੂੰ ਗ੍ਰਹਿਣ ਕਰਨ ਦਾ ਯਤਨ ਕਰੀਏ, ਤਾਂ ਕਿ ਆਇਆ ਸਾਡਾ ਸੰਸਾਰ ਤੇ ਸਫਲ ਹੋ ਜਾਵੇ। ਨਿੱਤ ਦੁੱਖਾਂ, ਕਲੇਸ਼ਾਂ, ਰੋਗਾਂ, ਸੋਗਾਂ, ਕਾੜਿਆਂ, ਸਾੜਿਆਂ, ਚਿੰਤਾ ਫਿਕਰਾਂ ਤੋਂ ਬਚ ਜਾਈਏ। ਅੱਜ ਸੁਣਦੇ ਆ, ਦੇਖਦੇ ਆ ਰਹੇ ਚੁਰਾਸੀ ਲੱਖ ਜੂਨਾਂ, ਇਹਨਾਂ ਦਾ ਜੋ ਜਨਮ ਮਰਨ ਦਾ ਦੁੱਖ ਹੈ ਉਹ ਤੋਂ ਵੀ ਬਚ ਜਾਈਏ।
ਦੁੱਖਾਂ ਕਲੇਸ਼ਾਂ ਤੋਂ ਬਚਣਾ, ਚਿੰਤਾ ਫਿਕਰਾਂ ਤੋਂ ਬਚਣਾ, ਇਹ ਗੁਰੂ ਦੇ ਵੱਸ ਵਿੱਚ ਹੈ। ਪਿਆਰ, ਸਾਰਾ ਸੰਸਾਰ ਚਿੰਤਾ ਵਿੱਚ ਘੁਲ ਰਿਹਾ ਹੈ, ਸਾਰਾ ਸੰਸਾਰ ਚਿੰਤਾ ਦੇ ਦੁੱਖ ਵਿੱਚ ਘਿਰਿਆ ਹੋਇਆ ਹੈ, ਜਿਹਨੂੰ ਜਿਹਨੂੰ ਪਾਤਸ਼ਾਹ ਨੇ ਆਪਣੇ ਬੋਲਾਂ ਰਾਹੀਂ ਕਿਹਾ, ਨਾਨਕ ਦੁਖੀਆ ਸਭ ਸੰਸਾਰ। ਤੇ ਤੁਸੀਂ ਉਂਗਲ ਕਰ ਸਕਦੇ ਜੇ, ਤਰਕ ਕਰ ਸਕਦੇ ਵੀ ਬਹੁਤ ਲੋਕ ਸੁਖੀ ਨੇ, ਅਸੀਂ ਤੇ ਸੁਖੀ ਦੇਖ ਰਹੇ ਹਾਂ। ਪਾਤਸ਼ਾਹ ਦੇ ਪਹਿਲਾ ਨੰਬਰ ਤੱਕ ਸੁਣੋ, ਜਿਹਨੂੰ ਤੁਸੀਂ ਸੁਖੀ ਦੇਖ ਰਹੇ ਜੇ, ਜੇ ਪਰਖ ਕਰਨੀ ਹੈ ਨਾ ਤੁਸਾਂ, ਉਹਦੇ ਕੋਲ ਦੋ ਚਾਰ ਦੁੱਖ ਆਪਣੇ ਪਹਿਲਾਂ ਰੋ ਲਓ। ਤੁਸੀਂ ਤੇ ਦੋ ਚਾਰ ਰੁੱਖ ਦੁੱਖ ਰੋਗੇ, ਜਿਹਨੂੰ ਤੁਸੀਂ ਸੁਖੀ ਸਮਝਦੇ ਉਹਦੇ ਅੱਗੇ, ਉਹ ਦੋ ਚਾਰ ਨਹੀਂ, ਉਹ ਪੰਡਾਂ ਦੀਆਂ ਪੰਡਾਂ ਢੇਰੀ ਕਰ ਦੂਗਾ ਵੀ ਮੈਂ ਵੀ ਬਹੁਤ ਦੁਖੀ। ਹੱਦ ਹੋ ਗਈ। ਅਸੀਂ ਸੰਸਾਰ ਦੇ ਲੋਕ ਨੂੰ ਸੁਖੀ ਮੰਨ ਰਹੇ ਸੀਗੇ, ਇਹ ਅੰਦਰੋਂ ਇੰਨਾ ਦੁਖੀ। ਅਸਲ ਉਹ ਦੁੱਖ ਕਿਸ ਚੀਜ਼ ਦਾ ਹੈ, ਇਸ ਗੱਲ ਨੂੰ ਸਮਝਣਾ ਪਊ ਨਾ ਵੀ ਉਹ ਦੁੱਖ ਕਿਸ ਚੀਜ਼ ਦਾ ਹੈ। ਅਸਲ ਉਹ ਦੁੱਖ ਹੈਗਾ ਚਿੰਤਾ ਦਾ। ਤੇ ਚਿੰਤਾ ਕਾਹਦੀ ਹੈ? ਜੋ ਹੋਣਾ ਉਹ ਤੇ ਹੋਇਆ ਹੋਇਆ ਹੈ, ਪਰ ਜੇ ਉਹਨੇ ਹੋਣਾ ਨਹੀਂ, ਅਸੀਂ ਤੇ ਹੋਣ ਦੀ ਚਿੰਤਾ ਕਰਦੇ ਨਾ, ਮੈਂ ਗਰੀਬ ਨਾ ਹੋ ਜਾਵਾਂ, ਮੇਰੇ ਕੋਲ ਪੈਸੇ ਨਾ ਮੁੱਕ ਜਾਣ, ਮੈਂ ਦੁਖੀ ਨਾ ਹੋ ਜਾਵਾਂ। ਕਈ ਤਰ੍ਹਾਂ ਦੀ ਚਿੰਤਾ ਨਾ ਸਾਡੇ ਅੰਦਰ। ਪਰ ਕਹਿੰਦਾ ਉਹ ਤਾਂ ਹੋਇਆ ਹੋਇਆ ਹੈ, ਜਿਹੜਾ ਜਦੋਂ ਤੂੰ ਜਿਸ ਦੀ ਤੂੰ ਉਡੀਕ ਕਰਦਾ ਹੈ, ਜਿਹਦੀ ਤੂੰ ਚਿੰਤਾ ਕਰ ਰਿਹਾ ਵੀ ਇਹ ਹੋ ਨਾ ਜਾਵੇ, ਪਾਤਸ਼ਾਹ ਕਹਿੰਦਾ ਉਹ ਤਾਂ ਹੋਇਆ ਹੋਇਆ, ਪਹਿਲਾਂ ਹੀ ਹੋਇਆ ਹੋਇਆ, ਤਾਂ ਉਹ ਤਾਂ ਲਿਖਿਆ ਹੋਇਆ ਪਹਿਲਾਂ ਹੀ ਤੇਰੇ, ਜੋ ਕੁਛ ਪਾਇਆ ਸੋ ਏਕਾ ਵਾਰ। ਇਹ ਦੁੱਖ ਸੁੱਖ ਤੇ ਪਹਿਲਾਂ ਲਿਖ ਕੇ ਭੇਜੇ ਉਹਨੇ ਤੇਰੇ ਨਾਲ, ਹੋਣਾ ਕੀ ਹੈ, ਉਹ ਤਾਂ ਪਹਿਲਾਂ ਹੀ ਹੋਇਆ ਹੋਇਆ।
ਤੇ ਫਿਰ ਜਦੋਂ ਪਹਿਲਾਂ ਹੋਇਆ ਹੀ ਹੋਇਆ ਹੈ, ਸਾਡਾ ਹੋਣਾ ਹੀ ਆ, ਉਹ ਹੋਇਆ ਜਿਹੜਾ ਉਹ ਘਟਣਾ ਹੀ ਹੈ, ਘਟਣੀ ਘਟਣੀ ਆ, ਘਟਾ ਘਟਨਾ ਘਟਣੀ ਹੈ, ਫਿਰ ਚਿੰਤਾ ਕਿਸ ਚੀਜ਼ ਦੀ? ਜੇ ਪਤਾ ਹੈ ਬਿਮਾਰ ਹੋਣਾ ਹੈ, ਫਿਰ ਚਿੰਤਾ ਕਿਸ ਚੀਜ਼ ਦੀ? ਪਤਾ ਹੈ ਮੈਂ ਪਾਪ ਕਰਮ ਕਰਦਾ, ਮੈਨੂੰ ਸਜ਼ਾ ਮਿਲਣੀ ਹੈ, ਫਿਰ ਚਿੰਤਾ ਕੀਤਾ ਤੇ ਆਪਣਾ ਹੀ ਸਭ ਕੁਝ ਹੈ ਨਾ, ਕੀਤਾ ਤੇ ਆਪਣਾ ਹੀ ਸਭ ਕੁਝ ਹੈ। ਇਹ ਚਿੰਤਾ ਵੀ ਸਾਡੀਆਂ ਪੈਦਾ ਕੀਤੀਆਂ ਹੋਈਆਂ। ਪਾਤਸ਼ਾਹ ਤੇ ਇੱਕ ਗੱਲ ਸਾਨੂੰ ਬਹੁਤ ਸੋਹਣੇ ਢੰਗ ਦੇ ਨਾਲ ਸਮਝਾਉਂਦੇ ਆ ਵੀ ਸੌਖੀ ਸਮਝ ਆ ਜਾਵੇ। ਕਹਿੰਦੇ ਬਿਨ ਭਾਗਾਂ ਕਿਛ ਪਾਈਏ ਨਾਹੀ, ਬਿਨ ਕਰਮਾਂ ਕਿਛ ਪਾਈਏ ਨਾਹੀ, ਜੇ ਬਹੁ ਤੇਰਾ ਧਾਵੇ। ਅਸੀਂ ਕੁਝ ਪਾਉਣ ਵਾਸਤੇ ਹੀ ਚਿੰਤਾ ਕਰਦੇ ਕਰਦੇ ਆ ਨਾ ਵੀ ਕੁਝ ਪਾ ਲਈਏ, ਭਾਵੇਂ ਕੁਝ ਵੀ ਸੰਸਾਰ ਦੀ ਚੀਜ਼ ਪਾਉਣੀ ਆ, ਉਹਦੀ ਚਿੰਤਾ ਸਾਨੂੰ ਵੀ ਆਹ ਚੀਜ਼ ਅਸੀਂ ਪ੍ਰਾਪਤ ਕਰਦੇ ਹਾਂ। ਤੇ ਪਾਤਸ਼ਾਹ ਨੇ ਕਿਰਪਾ ਕਰਮਾਂ ਤੋਂ ਬਗੈਰ ਉੱਤੇ ਮਿਲ ਨਹੀਂ ਸਕਦੀ। ਮੰਨ ਲਓ ਕਿ ਧਨ ਦੌਲਤ ਦੀ ਆਪਾਂ ਗੱਲ ਕਰ ਦਈਏ, ਹੈ ਤਾਂ ਬਹੁਤ ਚੀਜ਼ਾਂ ਦੀ ਚਿੰਤਾ ਸਾਨੂੰ, ਪਰ ਇੱਕ ਆਪਾਂ ਮਿਸਾਲ ਦੇ ਤੌਰ ਤੇ ਸਮਝਣ ਵਾਸਤੇ ਇੱਕ ਧਨ ਦੀ ਚਿੰਤਾ ਕਰਦੀ ਹੈ, ਦੌਲਤ ਦੀ ਚਿੰਤਾ ਕਰਦੀ ਹੈ। ਪਾਤਸ਼ਾਹ ਨੇ ਬਿਨ ਕਰਮਾਂ ਕੁਛ ਪਾਈਏ ਨਹੀਂ, ਕਰਮਾਂ ਤੋਂ ਬਗੈਰ ਕੁਝ ਨਹੀਂ ਮਿਲਣਾ। ਇਹ ਗੱਲ ਯਾਦ ਰੱਖਣ ਵਾਲੀ ਹੈ। ਭਗਤ ਕਬੀਰ ਸਾਹਿਬ ਆ ਬੈਠੇ ਨੇ, ਉਹ ਕਹਿੰਦੇ ਪਾਉਣ ਵਾਸਤੇ ਅਸੀਂ ਵਲ ਛਲ ਕਰ ਲਾਂਗੇ, ਠੱਗੀਆਂ ਠੋਰੀਆਂ ਮਾਰ ਲਾਂਗੇ, ਬੇਈਮਾਨੀ ਹੇਰਾਫੇਰੀ ਕਰ ਲਾਂਗੇ, ਉਹ ਰਹਿਣਾ ਫਿਰ ਨਹੀਂ ਸਾਡੇ ਕੋਲ, ਰਹਿਣਾ ਫਿਰ ਨਹੀਂ ਉਹ ਸਾਡੇ ਕੋਲ। ਜਿਹੜਾ ਸਾਡੇ ਕਰਮਾਂ ਵਿੱਚ ਆ ਉਹ ਕਿਤੇ ਜਾਣਾ ਨਹੀਂ। ਯਾਦ ਰੱਖਣ ਵਾਲੀ ਪਿਆਰਿਓ ਗੱਲ, ਜਿਨ ਜਿਹੜਾ ਜੋ ਕੁਝ ਸਾਨੂੰ ਮਿਲਣਾ ਉਹਨੂੰ ਰੋਕਣ ਵਾਲੀ ਦੁਨੀਆ ਦੀ ਕੋਈ ਤਾਕਤ ਨਹੀਂ, ਤੇ ਜਿਹੜਾ ਸਾਨੂੰ ਮਿਲਣਾ ਨਹੀਂ ਉਹਦੇ ਅਸੀਂ ਲੱਖ ਯਤਨ ਕਰੀਏ, ਜੇ ਉਹ ਬੜਾ ਹੇਰਾਫੇਰੀ ਬੜਾ ਛਲਾਂ ਦੇ ਨਾਲ ਪ੍ਰਾਪਤ ਵੀ ਕਰ ਲਾਂਗੇ, ਠੱਗੀਆਂ ਠੋਰੀਆਂ ਮਾਰ ਕੇ, ਉਹ ਰਹਿਣਾ ਫਿਰ ਨਹੀਂ। ਕਿਉਂ? ਜੋ ਕੁਝ ਰਹਿਣਾ ਨਾ ਉਹ ਪਹਿਲਾਂ ਲਿਖਿਆ ਹੋਇਆ ਵੀ ਆਹ ਤੈਨੂੰ ਮਿਲਣਾ ਏ, ਉਹ ਜਿਹੜਾ ਮਿਲਣਾ ਉਹਨੂੰ ਕੋਈ ਰੋਕ ਨਹੀਂ ਸਕਦਾ। ਫਿਰ ਚਿੰਤਾ ਤਾਂ ਇਸੇ ਗੱਲ ਦੀ ਨਾ ਵੀ ਆਇਆ ਚਲੇ ਨਾ ਜਾਵੇ ਤੇ ਕੁਝ ਪ੍ਰਾਪਤ ਕਰਨਾ ਏ, ਭਾਵੇਂ ਕਿਸੇ ਗਲਤ ਢੰਗ ਨਾਲ ਕਰਨਾ ਪਵੇ। ਤਾਂ ਬੈਠੇ ਨੇ ਭਗਤ ਕਬੀਰ ਸਾਹਿਬ ਜੀ ਨੇ, ਤੇ ਇਹਨਾਂ ਨੂੰ ਪੁੱਛ ਲਓ ਇਹ ਕੀ ਕਹਿੰਦੇ ਆ।
ਇਹ ਕਹਿੰਦੇ ਬਹੁ ਪਰਪੰਚ ਕਰ ਪਰ ਧਨ ਲਿਆਵੇ, ਸੁਧ ਦਾਰਾ ਪੈ ਅੰਨ ਲੁਟਾਵੇ, ਮਨ ਮੇਰੇ ਭੂਲੇ ਕਪਟ ਨਾ ਕੀਜੇ, ਅੰਤ ਨਿਬੇਰਾ ਤੇਰੇ ਜੀ ਪੈ ਲੀਜੇ। ਭਗਤ ਕਬੀਰ ਸਾਹਿਬ ਕਹਿੰਦੇ ਜਦੋਂ ਹੇਰਾ ਫੇਰੀਆਂ ਠੱਗੀਆਂ ਠੋਰੀਆਂ ਲੈਵੇਂਗਾ ਨਾ, ਤੇਰੇ ਕੋਲ ਰਹਿਣਾ ਨਹੀਂ। ਉਦਾਹਰਨ ਦੇਖੋ ਕਿੱਡੀ ਸੋਹਣੀ ਦਿੱਤੀ, ਉਦਾਹਰਨ ਵੀ ਸੁਣ ਲਓ ਉਹਦੀ। ਭਗਤ ਕਬੀਰ ਸਾਹਿਬ ਦੀ ਕੀ ਉਦਾਹਰਨ ਦੇ ਰਹੇ ਨੇ, ਕਿੱਦਾਂ ਸਮਝਾ ਰਹੇ ਸਾਨੂੰ। ਉਹ ਕਹਿੰਦੇ ਸੁਧ ਦਾਰਾ ਪਿਆ ਲੁਟਾਵੇ, ਜਿਹੜਾ ਕੁਝ ਲੁੱਟ ਕੇ ਲਿਆਇਆ ਸੀਗਾ ਉਹ ਤੇਰੇ ਕੋਲ ਰਿਹਾ ਤਾਂ ਹੀ ਨਹੀਂ, ਕਿੱਥੇ ਗਿਆ? ਸੁਧ ਦਾਰਾ ਪਿਆ ਲੁਟਾਵੇ, ਜਿਹੜਾ ਲੁੱਟ ਕੇ ਲਿਆਇਆ ਸਾ ਉਹ ਅੱਗੇ ਲੁਟਾ ਦਿੱਤਾ। ਅੱਗੇ ਕਿਹਨੂੰ ਲੁਟਾਇਆ? ਅੱਗੇ ਧੀਆਂ ਪੁੱਤਰਾਂ ਨੂੰ, ਘਰ ਵਾਲੀ ਨੂੰ।